ਇੱਕ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਦਿੱਤੇ, ਕੀ ਮੁੱਦਾ ਸੀ?
ਅਸੀਂ ਅੱਜ ਨਾ ਇੱਕ ਕੰਪਲੇਂਟ ਦਿੱਤੀ ਆ ਐਸਐਸਪੀ ਸਾਹਿਬ ਦੇ, ਜਿਹੜਾ ਰੋਬਿਨ ਸਾਂਪਲਾ, ਜਿਹੜਾ ਆਮ ਆਦਮੀ ਪਾਰਟੀ ਦਾ ਜਲੰਧਰ ਤੋਂ ਲੀਡਰ ਆ, ਉਹਨਾਂ ਨੇ ਦੋ ਤਰੀਕ ਨੂੰ ਇੱਕ ਪ੍ਰੋਟੈਸਟ ਕੀਤਾ। ਦੇਖੋ, ਜਿਹੜੀ ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਕਹੀ ਗੱਲ ਸੀ, ਉਹ ਮੋਸਟਲੀ ਸਾਰੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਕੰਡੈਮ ਕੀਤਾ, ਪਰ ਉਹ ਬੰਦਾ ਲਗਾਤਾਰ ਸਿੱਖਾਂ ਦੇ ਤੇ ਦਲਿਤਾਂ ਦੇ ਵਿੱਚ ਇੱਕ ਸਾਜ਼ਿਸ਼ ਕ੍ਰੀਏਟ ਕਰ ਰਿਹਾ ਆ। ਉਹ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਟਕਰਾਅ ਪੈਦਾ ਕਰਨਾ ਚਾਹੁੰਦਾ, ਉਹ ਲਗਾਤਾਰ ਇਹ ਕਾਰਵਾਈਆਂ ਕਰ ਰਿਹਾ। ਦੋ ਤਰੀਕ ਨੂੰ ਸ਼ਾਮ ਨੂੰ ਉਸਨੇ ਜਿਹੜਾ ਉੱਥੇ ਪ੍ਰੋਟੈਸਟ ਕੀਤਾ, ਉਹਦੇ ਵਿੱਚ ਜਿਹੜੀ ਉਹਨੇ ਫੋਟੋ ਵਰਤੀ ਪੰਨੂ ਦੀ, ਉਹਦੇ ਪਿੱਛੇ ਸਿੱਖਾਂ ਦਾ ਜਿਹੜਾ ਧਾਰਮਿਕ ਚਿੰਨ੍ਹ ਖੰਡਾ ਸਾਹਿਬ ਆ ਉਹ ਸੀਗਾ। ਉਹਨੇ ਉਹਦੀ ਉੱਥੇ ਘੋਰ ਬੇਅਦਬੀ ਕੀਤੀ, ਜਾਣ ਬੁੱਝ ਕੇ ਉਹਨੇ ਕੀਤੀ, ਉਹਦੇ ਸਾਥੀ ਉਹਦੇ ਨਾਲ ਸੀਗੇ। ਤੇ ਸਾਡੇ ਦਿਲਾਂ ਦੇ ਵਿੱਚ ਬਹੁਤ ਇਸ ਗੱਲ ਦਾ ਰੋਸ ਆ, ਦੁੱਖ ਆ ਇਸ ਗੱਲ ਦਾ। ਅਸੀਂ ਉਹਦੇ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਕਰਵਾਉਣ ਦੇ ਲਈ ਅੱਜ ਅਸੀਂ ਇੱਥੇ ਕੰਪਲੇਂਟ ਦੇਣ ਆਏ ਆ।
ਕਿੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਉਹਦਾ ਕੋਈ ਬਿਆਨ ਨਹੀਂ ਆਇਆ, ਕੋਈ ਸਪਸ਼ਟੀਕਰਨ ਨਹੀਂ ਆਇਆ, ਕਿੱਦਾਂ ਦੇਖਦੇ?
ਕਿਸ ਦਾ ਕੋਈ ਬਿਆਨ ਨਹੀਂ ਆਇਆ?
ਉਹਦਾ ਜਦ ਕਿ ਉਹਨੂੰ ਪਤਾ ਸੀਗਾ ਕਿ ਉਹਨੇ ਬੇਅਦਬੀ ਕੀਤੀ ਆ
ਨੋਲ ਨੋਲਜੀਤ ਦਾ, ਉਹ ਸੌਰੀ, ਉਹਦਾ
ਰੋਬਿਨ ਦਾ।
ਰੋਬਿਨ ਦਾ।
ਓਕੇ, ਰੋਬਿਨ ਦਾ।
ਨਹੀਂ, ਰੋਬ ਰੋਬਿਨ ਜਿਹੜਾ ਉਹਨੂੰ ਇਹ ਗੱਲ ਦਾ ਤਾਂ ਪੂਰਾ ਉਹਨੂੰ ਪਤਾ ਆ ਵੀ ਉਹਨੇ ਮਤਲਬ ਜਿੱਥੇ ਉਹਨੇ ਮਤਲਬ ਬਿਲਕੁਲ ਵੈਲ ਪਲਾਨ ਕੀਤਾ। ਜੇ ਉਹ ਕੋ ਮਤਲਬ ਉਹਨੇ ਮਤਲਬ ਇਹ ਗਲਤੀ ਸਹਿਜ ਸੁਭਾਅ ਕੀਤੀ ਹੁੰਦੀ ਤੇ ਉਹਨੇ ਇਸ ਗੱਲ ਦੀ ਮਾਫੀ ਮੰਗਣੀ ਸੀ। ਉਹ ਉਹਦੇ ਪਿੱਛੇ ਜਿਹੜੀਆਂ ਆ ਉਹ ਤਾਕਤਾਂ ਖੜੀਆਂ ਜਿਹੜੀਆਂ ਸਿੱਖਾਂ ਤੇ ਦਲਿਤਾਂ ਦੇ ਵਿੱਚ ਟਕਰਾਅ ਕਰਨੇ ਕਰਾਉਣਾ ਚਾਹੁੰਦੀ ਆ, ਇਸ ਕਰਕੇ ਹੀ ਉਹਦਾ ਕੋਈ ਨਹੀਂ ਆਇਆ। ਨਹੀਂ ਤਾਂ ਜੇ ਉਹਨੂੰ ਪਤਾ ਵੀ ਮੈਂ ਐਡੀ ਵੱਡੀ ਕੌਮ ਦੇ ਨਾਲ ਪੰਗਾ ਲੈ ਰਿਹਾ ਆ, ਤੇ ਫਿਰ ਉਹ ਉਹਦੇ ਤੇ ਮਾਫੀ ਮੰਗਦਾ, ਉਹਦੇ ਤੇ ਆਪਣਾ ਉਹ ਆਪਣਾ ਸਪਸ਼ਟੀਕਰਨ ਦਿੰਦਾ ਇਸ ਗੱਲ ਦਾ। ਉਹਨੇ ਇਸੀ ਕਰਕੇ ਨਹੀਂ ਸਪਸ਼ਟੀਕਰਨ ਦਿੱਤਾ।
ਕੀ ਲੱਗਦਾ, ਕੀ ਮਕਸਦ ਸੀ ਜਿਹੜਾ ਇਹਨੇ ਇਹ ਇੰਨਾ ਵੱਡਾ ਕਦਮ ਚੁੱਕਿਆ?
ਦੇਖੋ, ਇਹ ਬੜੀ ਪਿਛਲੀਆਂ ਜਿਹੜੀਆਂ ਤਿੰਨ ਚਾਰ ਘਟਨਾਵਾਂ ਹੋਈਆਂ, ਇਹ ਬੜਾ ਪੰਜਾਬ ਨੂੰ ਅੱਗ ਲਾਉਣ ਵਾਲੀ ਗੱਲ ਆ। ਤੇ ਅਸੀਂ ਇਹ ਐਸਐਸਪੀ ਸਾਹਿਬ ਨੂੰ ਵੀ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਦੇ ਨਾਲ ਤਾਂ ਮਤਲਬ ਪੰਜਾਬ 'ਚ ਲ- ਅੱਗ ਲੱਗ ਜਾਊਗੀ ਜੋ ਉਹ ਕਰ ਰਿਹਾ ਇਹ, ਕਿਉਂਕਿ ਉਹ ਲਗਾਤਾਰ ਕੰਟੀਨਿਊਸਲੀ ਉਹ ਕਰ ਰਿਹਾ ਇਹ ਕੰਮ ਨੂੰ। ਕੋਈ ਨਿੱਕਾ ਜਿਹਾ ਵੀ ਮੁੱਦਾ ਹੁੰਦਾ, ਉਹਦੇ ਵਿੱਚ ਉਹ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਭੜਕਾਉਂਦਾ ਆ ਤੇ ਉਹਨਾਂ ਨੂੰ ਸਿੱਖਾਂ ਦੇ ਵਿਰੁੱਧ ਜਿਹੜਾ ਆ ਉਹ ਟਾਰਗੇਟ ਕਰਕੇ ਥ੍ਰੈਟ ਕਰਦਾ ਇਸ ਕੀ ਕਈ ਗੱਲਾਂ ਦਾ।
ਅੱਜ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੇ ਹੋ ਕੇ ਆਈਆਂ, ਕੀ ਮੰਗ ਕਰਦੀਆਂ ਕਿ ਉਹਦੇ ਮਾਫੀ ਮੰਗੀ ਜਾਵੇ ਜਾਂ ਉਹ ਤੇ ਪਰਚਾ ਦਰਜ
ਨਹੀਂ ਨਹੀਂ, ਮਾਫੀ ਮੰਗਣ ਦੀ ਕੋਈ ਇਹਦੇ 'ਚ ਦੇਣ ਦੀ ਵੀ ਗੱਲ ਕੋਈ ਨਹੀਂ ਹੈਗੀ। ਉੱਤੇ ਜਿਹੜਾ ਲੀਗਲ ਕਾਰਵਾਈ ਹੋਣੀ ਚਾਹੀਦੀ ਹੈ, ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨੂੰ ਉਹਨੂੰ ਵੀ ਤੇ ਉਹਦੇ ਸਾਥੀਆਂ ਨੂੰ ਵੀ ਗ੍ਰਿਫਤਾਰੀ ਉਹਨਾਂ ਦੀ ਹੋਣੀ ਚਾਹੀਦੀ ਹੈ।
Inspiring innovation, G N A University. Inspiring.